ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਥੇ ਹੈ ਜੀ ਦੁਪਹਿਰ ਦਾ ਟਾਈਮ, ਚਾਹ ਬਣਾ ਰਹੀ ਸੀ ਦੁਪਹਿਰੇ। ਦੁੱਧ ਪਾ ਲਿਆ ਆਪਾਂ ਚਾਹ ਦੇ ਵਿੱਚ, ਰਿੱਝ ਗਈ ਸੀ। ਤੇ ਚਾਹ ਦੇ ਨਾਲ ਖਾਵਾਂਗੇ ਜੀ ਅੱਜ ਬਿਸਕੁਟ। ਬਿਸਕੁਟ ਇਹ ਆਏ ਨੇ ਜੀ, ਅੱਜ ਸੰਧਾਰਾ ਆਇਆ ਮੇਰਾ, ਪਾਪਾ ਜੀ ਆਏ ਸੀ ਸੰਧਾਰਾ ਦੇਣ। ਬਿਸਕੁਟ ਨੇ ਜੀ ਇਹ ਦੇਸੀ ਘਿਓ ਦੇ ਬਣਵਾਏ ਹੋਏ। ਤੁਸੀਂ ਵੀ ਆ ਜਾਓ ਜੀ ਜਿਹਨੇ ਖਾਣੇ ਨੇ ਸੰਧਾਰੇ ਵਾਲੇ ਬਿਸਕੁਟ, ਪੀਪੇ ਵਾਲੇ ਬਿਸਕੁਟ ਜੀ। ਇਹ ਨੇ ਜੀ ਪੀਪੇ ਵਾਲੇ ਬਿਸਕੁਟ। ਇੱਧਰ ਆਪਣੀ ਬਣਨ ਵਾਲੀ ਹੈ ਚਾਹ। ਦੋ ਤਿੰਨ ਉਬਾਲੀਆਂ ਦਵਾ ਲਾਂਗੇ ਚਾਹ ਨੂੰ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਰਿੰਨ ਕੇ ਚਾਹ ਨੂੰ ਫੇਰ ਟੇਸਟੀ ਬਣ ਜਾਂਦੀ ਹੈ ਜੀ। ਜੇ ਇੱਕ ਉਬਾਲੀ ਆਏ ਤੋਂ ਬੰਦ ਕਰ ਦਿੰਦੇ ਆ, ਉਹਦਾ ਘੱਟ ਸਵਾਦ ਆਉਂਦਾ। ਚਾਹ ਬਣ ਗਈ ਜੀ, ਬਿਸਕੁਟ ਤਿਆਰ ਨੇ, ਫਟਾਫਟ ਆ ਜਾਓ। ਇੱਥੇ ਹੁਣ ਲੱਗੀ ਸੀ ਜੀ ਮੈਂ ਦਾਲ ਧਰਨ। ਦਾਲ ਧਰਾਂਗੇ ਅੱਜ ਮੂੰਗੀ ਮਸਰੀ ਦੀ। ਇਹ ਧੋ ਲਈ ਹੈ ਮੂੰਗੀ ਮਸਰੀ। ਪਾਣੀ ਆਪਣਾ ਰਿੱਝਣ ਲੱਗ ਗਿਆ। ਉਬਾਲੀ ਆਉਣ ਦੇਵਾਂਗੇ ਜੀ ਅਜੇ, ਲੂਣ ਮਿਰਚ ਫੇਰ ਪਾਵਾਂਗੇ। ਤੇ ਇੱਧਰ ਧਰਿਆ ਜੀ ਪਾਣੀ ਕਾੜ੍ਹਾ ਬਣਾਉਣ ਲਈ ਮੱਝ ਦਾ। ਮੱਝ ਸੂਈ ਆਪਣੀ। ਇਹ ਕਾੜ੍ਹਾ ਬਣਾ ਕੇ ਰੱਖ ਲਾਂਗੇ, ਠੰਡਾ ਹੋ ਜਾਊਗਾ। ਗਰਮੀ ਕਰਕੇ ਥੋੜ੍ਹਾ ਗੁੜ ਪਾਇਆ ਜੀ, ਜ਼ਿਆਦਾ ਨਹੀਂ ਪਾਇਆ ਹੈਗਾ। ਜੀਰਾ, ਸੌਂਫ ਉਹ ਮੰਗਾਵਾਂਗੇ ਜੀ ਅੱਜ ਆਪਾਂ ਕਾੜ੍ਹੇ ਦੇ ਵਿੱਚ ਪਾਉਣ ਲਈ, ਚਿੱਟਾ ਜੀਰਾ ਮੰਗਾਵਾਂਗੇ।
ਥੋੜਾ ਜਿਹਾ ਪਾਣੀ ਬਾਹਰ ਨਿਕਲ ਗਿਆ। ਪਾਣੀ ਦੇ ਨਾਲ ਝੱਗ ਵੀ ਨਿਕਲ ਗਈ ਅੱਜ। ਹਲਦੀ ਤੇ ਲੂਣ ਪਾ ਦਿੰਦੇ ਆਪਾਂ ਇਹਦੇ ਵਿੱਚ। ਮਿਰਚ ਅੱਜ ਤੜਕੇ ਦੇ ਵਿੱਚ ਪਾ ਲਾਂਗੇ। ਤੇ ਨਾਲ ਪਾ ਦਿੰਦੇ ਆ ਘਿਓ। ਘਿਓ ਪਾਉਣ ਨਾਲ ਉਬਲਦੀ ਨਹੀਂ ਹੈਗੀ ਦਾਲ, ਬਾਹਰ ਨਹੀਂ ਆਉਂਦੀ ਜੀ, ਵਿੱਚ ਹੀ ਰਿੱਝੀ ਜਾਊਗੀ। ਤੜਕੇ ਵਾਲਾ ਸਮਾਨ ਵੀ ਆਪਾਂ ਪਿਆਜ਼ ਤੇ ਲਸਣ ਕੱਟ ਲੈਂਦੇ ਆ ਜੀ। ਇਹ ਲੂਣਦਾਨੀ ਦੇ ਵਿੱਚ ਪਾ ਲਈਏ ਆਪਾਂ। ਹਲਦੀ, ਮਿਰਚਾਂ ਪਾ ਲਾਂਗੇ। ਦਾਲ ਆਪਣੀ ਬਣ ਗਈ ਜੀ। ਇਹ ਤੜਕਾ ਤਿਆਰ ਕਰਿਆ ਸੀ ਲਸਣ, ਪਿਆਜ਼, ਟਮਾਟਰ ਪਾ ਕੇ ਤੇ ਦੇਸੀ ਘਿਓ ਦਾ ਲਾਇਆ ਜੀ ਤੜਕਾ ਆਪਾਂ। ਇਹ ਪਾ ਦਾਂਗੇ ਸੁੱਕੀ ਮੇਥੀ, ਅੱਧਾ ਕੁ ਚਮਚਾ ਹੀ ਪਾਈ ਹੈ, ਤੇ ਮਿਰਚ ਪਾਵਾਂਗੇ ਜੀ। ਦਾਲ ਦੇ ਵਿੱਚ ਆਪਾਂ ਹਲਦੀ ਤੇ ਲੂਣ ਪਾਇਆ ਸੀ ਇਕੱਲਾ, ਮਿਰਚ ਤੜਕੇ 'ਚ ਪਾ ਦਾਂਗੇ। ਇੱਧਰ ਆਪਣੇ ਦੁੱਧ ਨੂੰ ਉਬਾਲੀ ਆ ਰਹੀ ਹੈ ਜੀ। ਕਾੜਾ ਵੀ ਆਪਣਾ ਠੰਡਾ ਹੋ ਗਿਆ। ਤੜਕਾ ਲਾ ਕੇ ਜਾਊਂਗੀ ਜੀ ਮੈਂ ਧਾਰ 'ਚ ਹੁਣ। ਤੜਕਾ ਪਤੀਲੀ ਦੇ ਵਿੱਚ ਹੀ ਪਾ ਦਾਂਗੇ ਲਾ ਕੇ।
ਰਸੋਈ ਦੇ ਕੰਮ ਆਪਣੇ ਸਾਰੇ ਹੋ ਗਏ ਜੀ ਕੰਪਲੀਟ, ਰੋਟੀ ਰਹਿ ਗਈ ਬਣਾਉਣ ਵਾਲੀ। ਰੋਟੀ ਆ ਕੇ ਬਣਾਵਾਂਗੇ ਜੀ ਬਾਅਦ ਦੇ ਵਿੱਚ। ਉੱਧਰ ਲੈ ਕੇ ਚੱਲਦੇ ਤੁਹਾਨੂੰ ਮੱਝਾਂ ਵੱਲ, ਜਿਹੜੀ ਮੱਝ ਸੂਈ ਆਪਾਂ ਕੱਟੀ ਦਿਖਾਉਂਦੇ ਆ ਜੀ ਤੁਹਾਨੂੰ। ਇਹ ਗੈਸ ਕਰ ਦਿੰਦੇ ਆ ਜੀ ਬੰਦ। ਇੱਥੇ ਆ ਗਈ ਸੀ ਜੀ ਮੈਂ ਧਾਰ ਚੋਣ। ਪਹਿਲਾਂ ਵਾਲੀ ਮੱਝ ਦੀ ਚੋ ਲਈ ਹੈ ਪਹਿਲਾਂ, ਤੇ ਹੁਣ ਜਿਹੜੀ ਅੱਜ ਸੂਈ ਹੈ ਮੱਝ ਆਪਾਂ ਉਹਦੀ ਧਾਰ ਚੋਵਾਂਗੇ ਜੀ। ਇਹ ਮੱਝ ਨੂੰ ਖੜ੍ਹੀ ਕਰਕੇ ਫਿਰ ਆਪਾਂ ਕੱਟੀ ਨੂੰ ਖੜ੍ਹੀ ਕਰਦੇ ਹਾਂ। ਵਾਹਿਗੁਰੂ ਜੀ ਦੇ ਘਰੇ ਦੁੱਧ ਦੀਆਂ ਦਾਤਾਂ ਬਖਸ਼ੀਆਂ ਨੇ ਜੀ। ਵਾਹਿਗੁਰੂ ਜੀ ਮਿਹਰ ਕਰਨ, ਕੱਟੀ ਨੂੰ ਤੰਦਰੁਸਤੀ ਬਖਸ਼ਣ ਜੀ ਤੇ ਨਾਲ ਰਲਾਉਣ ਇਹਨੂੰ। ਪਹਿਲਾਂ ਆਪਣੀਆਂ ਕਈ ਕੱਟੀਆਂ ਤੁਹਾਨੂੰ ਪਤਾ ਹੀ ਹੈ ਜੀ, ਦੋ ਤਿੰਨ ਕੱਟੀਆਂ ਚਲੀਆਂ ਗਈਆਂ। ਤੇ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਹੈ ਜੀ, ਵਾਹਿਗੁਰੂ ਜੀ ਵਾਧਾ ਕਰਨ ਜੀ। ਇਹ ਅੱਜ ਹੀ ਸੂਈ ਹੈ ਜੀ, ਤਾਂ ਕਰਕੇ ਹਜੇ ਫੜ ਕੇ ਠਾਲਣੀ ਪੈਂਦੀ ਹੈ, ਛੋਟੀ ਹੈ ਕੱਟੀ। ਬਸ ਇੱਕ ਦੋ ਦਿਨ ਹੁੰਦਾ ਜੀ, ਫਿਰ ਤਾਂ ਕੱਟੂ ਆਪੇ ਉੱਠਣ ਲੱਗ ਜਾਂਦੇ ਨੇ। ਹਜੇ ਇਹਨਾਂ ਨੂੰ ਦੁੱਧ ਦਾ ਵੀ ਪਤਾ ਨਹੀਂ ਲੱਗਦਾ ਹੈਗਾ ਜੀ, ਹੋਰ ਪਾਸੇ ਚਲੇ ਜਾਂਦੇ ਛੋਟੇ ਕਰਕੇ। ਜਿਨ੍ਹਾਂ ਭੈਣਾਂ ਦੇ ਮੱਝਾਂ ਰੱਖੀਆਂ ਹੋਈਆਂ ਨੇ ਜੀ, ਉਹਨਾਂ ਨੂੰ ਤਾਂ ਪਤਾ ਹੀ ਹੈ ਜੀ। ਤੇ ਆਪਾਂ ਇਹਨੂੰ ਇੱਥੇ ਕੋਲੇ ਬੈਠ ਕੇ ਦੁੱਧ ਪਿਆਵਾਂਗੇ ਜੀ, ਹਜੇ ਛੋਟੀ ਕਰਕੇ ਥਣ ਨਹੀਂ ਫੜੇ ਜਾਂਦੇ। ਵਾਰੀ ਵਾਰੀ ਥਣ ਫੜਾਵਾਂਗੇ ਜੀ ਬਦਲ ਕੇ। ਤੇ ਹਜੇ ਗਰਮ ਦੁੱਧ ਹੈ, ਗਰਮੀ ਵੀ ਬਹੁਤ ਹੈ ਜੀ। 2-3 ਦਿਨ ਪਹਿਲਾਂ ਆਪਾਂ ਥੋੜ੍ਹਾ ਜਿਹਾ ਘੱਟ ਪਿਆਵਾਂਗੇ, ਪਹਿਲਾਂ ਦੁੱਧ ਗਰਮ ਹੁੰਦਾ ਜ਼ਿਆਦਾ, ਫਿਰ ਪਿਆ ਦਿਆ ਕਰਾਂਗੇ ਜੀ ਵਧੀਆ। ਤੇ 3-4 ਦਿਨ ਪਹਿਲਾਂ ਥਣ ਵੀ ਨਹੀਂ ਖਾਲੀ ਕਰਦੇ ਹੁੰਦੇ ਜੀ ਮੱਝ ਦੇ ਅਸੀਂ। ਤੇ ਕਹਿੰਦੇ ਜੀ ਟੈਂਪਰੇਚਰ ਡਾਊਨ ਹੋ ਜਾਂਦਾ ਜੇ ਥਣ ਸਾਰੇ ਖਾਲੀ ਕਰਤੇ, ਤਾਂ ਕਰਕੇ ਆਪਾਂ ਥੋੜ੍ਹਾ ਥੋੜ੍ਹਾ ਦੁੱਧ ਥਣਾਂ ਦੇ ਵਿੱਚ ਛੱਡ ਦਿੰਦੇ ਹੁੰਦੇ ਹਾਂ ਜੀ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਨਵੇਂ ਆਏ ਨੇ ਆਪਣੇ ਚੈਨਲ 'ਤੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਜਾਣਾ ਜੀ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ।
ਤੇ ਨਵਾਂ ਜੀ ਆਇਆ ਹੁਣ ਹਾਈਪ ਦਾ ਬਟਨ, ਕੱਲ੍ਹ ਵੀ ਦੱਸਿਆ ਸੀ, ਉਹ 'ਤੇ ਵੀ ਕਲਿੱਕ ਜ਼ਰੂਰ ਕਰਿਆ ਕਰੋ ਹਾਈਪ ਦੇ ਬਟਨ 'ਤੇ। ਹਾਈਪ ਦਾ ਬਟਨ ਪ੍ਰੈਸ ਕਰਨ ਤੋਂ ਬਾਅਦ ਫਿਰ ਨੀਚੇ ਆਉਂਦੇ ਨੇ ਜੀ ਪੁਆਇੰਟ, ਫਿਰ ਉਹਨਾਂ 'ਤੇ ਵੀ ਕਲਿੱਕ ਕਰਿਆ ਕਰੋ ਜ਼ਰੂਰ। ਸਾਰੇ ਭੈਣ ਭਰਾ ਇੱਕ ਦੂਸਰੇ ਨੂੰ ਜ਼ਰੂਰ ਸਪੋਰਟ ਕਰਿਆ ਕਰੋ ਜੀ। ਇਹਨੂੰ ਦੁੱਧ ਪਿਆ ਕੇ ਜੀ ਫਿਰ ਜਿੰਨਾ ਕੁ ਹੋਊਗਾ ਆਪਾਂ ਚੋ ਲਾਂਗੇ। ਚੋ ਕੇ ਹਜੇ ਮੱਝ ਨੂੰ ਹੀ ਪਿਆ ਦਿੰਦੇ ਹੁੰਦੇ ਹਾਂ ਜੀ। ਕਾੜ੍ਹਾ ਬਣਾਇਆ ਆਪਾਂ ਜਿਹੜਾ, ਕਾੜ੍ਹੇ ਦੇ ਵਿੱਚ ਪਾ ਕੇ ਮੱਝ ਨੂੰ ਹੀ ਪਿਆ ਦਾਂਗੇ। ਪਹਿਲਾਂ ਤਾਂ ਹੁੰਦਾ ਵੀ ਥੋੜ੍ਹਾ ਹੀ ਹੈ ਜੀ, ਜਿਵੇਂ ਜਿਵੇਂ ਫਿਰ ਮੱਝ ਨੂੰ ਖੁਰਾਕ ਪਾਵਾਂਗੇ ਜੀ ਫਿਰ ਵੱਧ ਜਾਂਦੀਆਂ ਨੇ। ਅੱਜ ਕੱਲ੍ਹ ਰਾਤ ਸੂਈ ਸੀਗੀ ਜੀ ਇਹ ਆਪਣੀ ਮੱਝ। ਇਹ ਰਾਤ ਨੂੰ ਇਹ ਸੂੰਦੀ ਹੈ ਹਰ ਇੱਕ ਵਾਰੀ। ਕਈ ਦਿਨਾਂ ਦੀ ਵੇਟ ਸੀਗੀ, ਦੇਖ ਰਹੇ ਸੀ ਇਹਨੂੰ, ਰਾਤ ਸੂਈ ਹੈ ਜੀ। ਵਾਹਿਗੁਰੂ ਜੀ ਦੀ ਮਿਹਰ ਨਾਲ ਇਹ ਆਪਣੇ ਆਪ ਸੂ ਪੈਂਦੀ ਹੈ ਜੀ ਰਾਤ ਨੂੰ। ਰਾਤ ਨੂੰ ਇੱਕ ਵਾਰ ਤਾਂ ਮੈਂ ਦੇਖੀ ਉੱਠ ਕੇ, ਪਰ ਉਦੋਂ ਬੈਠੀ ਸੀ ਠੀਕ ਠਾਕ। ਜਦੋਂ ਸਵੇਰੇ ਉੱਠੇ ਜੀ, ਉਦੋਂ ਸੂਈ ਬੈਠੀ ਸੀ। ਪਹਿਲਾਂ ਉੱਠਣ ਸਾਰ ਮੱਝਾਂ ਵੱਲ ਦੇਖਣ ਗਈ ਸੀ ਮੈਂ। ਤੇ ਇਹ ਅੱਜ ਆਪਾਂ ਥੱਲੇ ਤੂੜੀ ਖੰਡਿਆ ਦਿੱਤੀ ਹੈ ਜੀ ਇੱਥੇ। ਫਰਸ਼ ਤਿਲਕਣਾ ਹੋ ਜਾਂਦਾ ਗਿੱਲੇ ਜਿਹੇ ਕਰਕੇ, ਫਿਰ ਪੈਰ ਤਿਲਕਣ ਦਾ ਡਰ ਰਹਿੰਦਾ ਕਟਰੂ ਦਾ। ਤੇ ਆਪਾਂ ਸਾਈਡ ਤੇ ਕਰਕੇ ਬੰਨ੍ਹ ਦਿੰਦੇ ਹੁੰਦੇ ਹਾਂ ਜੀ, ਮੂਹਰੇ ਨਹੀਂ ਬੰਨ੍ਹਦੇ ਮੱਝ ਦੇ ਨਾਲ, ਸਾਈਡ ਤੇ, ਇੱਕ ਸਾਈਡ ਤੇ ਬੰਨ੍ਹ ਦਿੰਦੇ ਹੁੰਦੇ ਹਾਂ। ਇਹ ਬੰਨ੍ਹ ਦਿੱਤੀ ਹੈ ਜੀ ਇੱਧਰ ਆਪਾਂ।
ਸੋਮਾ, ਇਹ ਸੋਮਾ।
ਤੇ ਇਹਦਾ ਨਾਂ ਰੱਖਤਾ ਜੀ ਆਪਾਂ ਸੋਮਾ। ਸੋਮਵਾਰ ਨੂੰ ਹੋਈ ਹੈ, ਸੋਮਾ ਨਾਂ ਰੱਖਤਾ ਜੀ। ਅੱਜ ਦੀ ਵੀਡੀਓ ਇੰਨੀ ਜੀ, ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ।